ਅੱਜ ਸਾਡੀ ਪੱਠਾ ਐਸੈਸ਼ਨ ਦੀ ਜਿਲ੍ਹਾ ਫਤਿਹਗੜ੍ਹ ਦੀ ਮੀਟਿੰਗ ਹੋਈ ਜਿਸ ਵਿੱਚ ਸਰਕਾਰ ਦੀਆਂ ਮਾਰੂ ਨੀਤੀਆਂ ਦੇ ਖਿਲਾਫ ਰੋਸ ਪ੍ਰਗਟ ਕੀਤਾ ਗਿਆ ਸਾਨੂੰ ਜਿਹੜੀ ਮੇਨ ਪ੍ਰੋਬਲਮ ਆ ਰਹੀ ਹੈ ਉਹ ਪਾਇਲਟਸ ਦੇ ਉੱਪਰ ਤੇ ਮਾਈਨਿੰਗ ਦੇ ਉੱਪਰ ਹੈ ਜਿਹੜੀ ਪਹਿਲਾਂ ਸਾਡੀ ਮਾਈਨਿੰਗ ਦੀ 2 ਏਕੜ ਦੀ ਪਰਮਿਸ਼ਨ ਸਾਨੂੰ ਮਿਲਦੀ ਸੀ ਸਰਕਾਰ ਨੇ ਹੁਣ ਪਿਛਲੇ ਮਾਰਚ ਤੋਂ ਉਹ ਵੀ ਬੰਦ ਕਰ ਦਿੱਤੀ ਅਸੀਂ ਪੱਠੇ ਵਾਲੇ ਕੋਲੇ ਮਿੱਟੀ ਚਾਲਾ ਪੱਠੇ ਚਾਲਾਂ ਲਈ ਮਿੱਟੀ ਦਾ ਕੋਈ ਸਾਧਨ ਨਹੀਂ ਹੈ ਤੇ ਨਾ ਹੀ ਕੋਈ ਸਰਕਾਰ ਵੱਲੋਂ ਕੋਈ ਐਫਰਟ ਕੀਤੀ ਜਾ ਰਹੀ ਹੈ ਸਾਨੂੰ ਪਰਮਿਸ਼ਨਾਂ ਦਿੱਤੀਆਂ ਜਾਂ ਤੇ ਦੂਜਾ ਸਾਡੇ ਉੱਪਰ ਜਿਹੜੀ ਪ੍ਰਾਲੀ ਹੈ ਪ੍ਰਾਲੀ ਦੀ ਪੈਲਟਸ ਹੈ ਉਹ ਜ਼ਬਰਦਸਤੀ ਫੋਪੀ ਜਾ ਰਹੀ ਹੈ ਜਦੋਂ ਕਿ ਉਹ ਦੀ ਕੋਈ ਇਟ ਬੰਦ ਹੀ ਨਹੀਂ ਹੈ ਪੁਲਿਸ ਐਂਸੈਂਸ ਤੇ ਟੈਕਨੋਲੋਜੀ ਵਾਲਿਆਂ ਨੂੰ ਅਸੀਂ ਕਿਹਾ ਵੀ ਸਾਡੇ ਭੱਠੇ ਤੁਸੀਂ 2-4 ਰੱਖ ਰੱਖ ਲੋ ਲੈ ਕੇ ਚਲਾਓ ਪੈਲਟਸ ਨੂੰ ਉੱਥੇ ਵਰਤੋ ਵਰਤ ਕੇ ਸਾਨੂੰ ਉੱਥੇ ਦੱਸੋ ਤੁਸੀਂ ਕਿਵੇਂ ਚਲਾਈਏ ਉਹਦੀ ਸੀਬੀ ਬਹੁਤ ਘੱਟ ਹੈ ਉਹ ਕਾਮਯਾਬ ਨਹੀਂ ਹੈਗੀ ਇਸ ਦੇ ਇਸ ਰੋਸ ਦੇ ਸੰਬੰਧਿਤ ਵਿੱਚ ਅਸੀਂ ਤਕਰੀਬਨ ਸਾਰੇ ਜ਼ਿਲ੍ਹਾ ਪੱਠਾ ਮਾਲਕ ਤਕਰੀਬਨ 18 ਜੀ ਪੰਜਾਬ ਦੇ 18 ਜ਼ਿਲ੍ਹੇ ਅਸੀਂ 11 ਤਰੀਕ ਤੋਂ ਲੈ ਕੇ 15 ਤਰੀਕ ਤੱਕ ਆਪਣੀਆਂ ਸੇਵਾਵਾਂ ਪੂਰਨ ਤੌਰ ਤੇ ਬੰਦ ਰੱਖ ਰਹੇ ਹਾਂ ਤੇ ਸਰਕਾਰ ਨੂੰ ਵੀ ਉਹ ਕੱਲੋ ਕੋਸ਼ਿਸ਼ ਕਰ ਰਹੇ ਹਾਂ ਸਰਕਾਰ ਸਾਡੀ ਗੱਲ ਸੁਣੇ ਤੇ ਸਾਡੇ ਮਸਲੇ ਹੱਲ ਕਰੇ ਜੇ ਸਰਕਾਰ ਨਹੀਂ ਸੁਣਦੀ ਸਾਡੇ ਮਸਲੇ ਹੱਲ ਨਹੀਂ ਕਰਦੀ ਤਾਂ ਅਸੀਂ 1 ਸਤੰਬਰ ਤੋਂ ਲੰਬੇ ਸਮੇਂ ਲਈ ਆਪਣੀ ਹੜਤਾਲ ਕਰਾਂਗੇ ਪਲੀ ਸਰਕਾਰ ਨਾਲ ਕੋਈ ਗੱਲਬਾਤ ਹੋ ਰਹੀ ਹੈ ਇਸ ਬਾਰੇ ਇਸ ਨੂੰ ਕਰਨਾ ਹੈ ਸਰਕਾਰ ਨੂੰ ਜੋ 2-4 ਵਾਰੀ ਮਾਈਨਿੰਗ ਅੰਡਸਟਰੀ ਨੂੰ ਮਿਲੇ ਹੈ ਉਹ ਗੱਲਾਂ ਉਹਨਾਂ ਦੀ ਇਹੀ ਹੁੰਦੀਆਂ ਨੇ ਵੀ ਅਸੀਂ ਲੱਗੇ ਹੋਏ ਹਾਂ ਕਰ ਰਹੇ ਹਾਂ ਸਾਡਾ ਇਹ এনवायरमेंटਲ ਕਲੀਅਰਸ ਦਾ ਜਿਹੜਾ ਮਸਲਾ ਹੈ ਉਹ ਸੈਂਟਰ ਦਾ ਮਸਲਾ ਹੈ ਅਸੀਂ ਉਹਨਾਂ ਨਾਲ ਗੱਲ ਕਰ ਰਹੇ ਹਾਂ ਜਦੋਂ ਕਿ ਸਾਡਾ ਨਾਲ ਸਾਡੀ ਸਟੇਟ ਜਿਹੜੀ ਹਰਿਆਣਾ ਸਟੇਟ ਹੈ ਉੱਥੇ এনवायरमेंटਲ ਦਾ ਕੋਈ ਚੱਕਰ ਨਹੀਂ ਹੈ ਉੱਥੇ ਉੱਥੇ ਦੀ ਸਰਕਾਰ ਭਾਜੀਪੀ ਸਰਕਾਰ ਨੇ ਕੋਈ ਉੱਥੇ এনवायरमेंटਲ ਕਲੀਅਰਸ ਨਹੀਂ ਲਗਾਈ ਇਹ ਸਿਰਫ ਪੰਜਾਬ ਦੇ ਵਿੱਚ ਹੀ ਲੱਗੀ ਆ ਸਾਨੂੰ ਲੱਗਦਾ ਨਹੀਂ ਵੀ ਕਿ ਪੰਜਾਬ ਸਰਕਾਰ ਜਿਹੜੇ ਅਧੋਪ ਉਪਯੋਗ ਜਿਹੜੇ ਲੱਗਣੇ ਚਾਹੀਦੇ ਸੀ ਉਹਨੂੰ ਖਤਮ ਕਰਨ ਦਾ ਤਰੀਕਾ ਹੀ ਹੈ ਸਾਡੀ ਭੱਟਾ ਇੰਡਸਟਰੀ ਨੂੰ ਤਾਂ ਸਰਕਾਰ ਖਾਸ ਤੌਰ ਤੇ ਬੰਦ ਕਰਾਂ ਤੇ ਤੁਲੀ ਹੋਈ ਹੈ ਸਾਡੇ ਕੋਲੇ ਬਜਲ ਉਸਮਾਨ ਜੋਗ ਸੀਐਮ ਸਾਹਿਬ ਨੇ ਕਿਹਾ ਸੀ ਵੀ ਤੁਹਾਨੂੰ 5 ਏਕੜ ਦੀ ਪਰਮਿਸ਼ਨ ਦਵਾਂਗੇ ਜਦੋਂ ਪਾਰਲੀਮੈਂਟ ਦੀ ਇਲੈਕਸ਼ਨ ਹੋਈ ਸੀ ਸਾਡੇ ਕੋਲੇ ਪਹਿਲਾਂ 2 ਏਕੜ ਦੀ ਪਰਮਿਸ਼ਨ ਸੀ ਉਹ ਵੀ ਸਾਡੇ ਤੋਂ ਖੋਹ ਲਈ ਗਈ ਹੈ ਹੁਣ ਸਾਡੇ ਕੋਲੇ ਮਿੱਟੀ ਪਟਣ ਦੀ ਕੋਈ ਪਰਮਿਸ਼ਨ ਨਹੀਂ ਹੈ ਉਲਟਾ ਅਫਸਰ ਸਾਹੀ ਤੰਗ ਕਰਦੀ ਹੈ ਜੇ ਸਾਡੇ ਕੋਲ ਪ੍ਰਾਣੀਆਂ ਵੀ ਕੋਈ ਮਿੱਟੀਆਂ ਪਈਆਂ ਉਹ ਵੀ ਅਫਸਰ ਸਾਹਿਬ ਤੰਗ ਕਰਦੀ ਐ ਤੇ ਇਸ ਕਰਕੇ ਸਾਡੀ ਮਜ਼ਬੂਰੀ ਐ ਵੀ ਸਾਨੂੰ ਪੱਠੇ ਬੰਦ ਕਰਨੇ ਪੈਣਗੇ ਪ੍ਰਾੜੀ ਦੀ ਗੱਲ ਕੀਤੀ ਤੁਹਾਡੇ ਥੋਖੇ ਪ੍ਰਾੜੀ ਦੇ ਨਾਲ ਕੀ ਜਰੂਰ ਤੁਹਾਨੂੰ ਫਾਇਦਾ ਕੀ ਨਿਸਾਨਾ ਪ੍ਰਾੜੀ ਦੀ ਜਿਹੜੀ ਉਹ ਬ੍ਰਿਕਟਸ ਬੰਦੀ ਐ ਅਸੀਂ ਉਹਨੂੰ ਯੂਜ਼ ਕਰਦੇ ਹਾਂ ਉਹਦੀ ਇਟਾਂ ਹੀ ਪੱਕਦੀ ਉਹਦੇ ਵਿੱਚ ਸੀਵੀ ਵਗੈਰਾ ਹੈ ਨਹੀਂ ਤੇ ਆ ਸੀਵੀ ਉਹਦੀ ਸਿਰਫ 2800 ਐ ਜਦੋਂ ਕੋਈ ਕੋਲੇ ਦੀ ਸੀਵੀ ਜਾਈਗੀ 7200 ਐ ਉਹਦੀ ਇੱਟ ਹੀ ਨਹੀਂ ਪੱਕਦੀ ਹੈਗੀ ਰੇਟ ਉਹਦਾ ਬਹੁਤ ਜ਼ਿਆਦਾ ਕੋਲੇ ਦੇ ਬਰਾਬਰ ਰੇਟ ਆ ਅੱਜ ਦੀ 1.5 ਜਿਸ ਵੇਲੇ ਕੋਲਾ ਆਉਂਦਾ ਉਸੇ ਰੇਟ ਉਹ ਪ੍ਰਾਲੀ ਦਾ ਰੇਟ ਆ ਬੰਦ ਕਰਨ ਤੋਂ ਲਾਵਾ ਕਿਸ ਘਰ ਕਿਤਾ ਜਾਊਗਾ ਹੜਤਾਲ ਉਹ ਅਸੀਂ ਧਰਨਾ ਜਾਣਾ ਕਿ ਜੀ ਡਿਸਟ੍ਰਿਕਟ ਲੈਵਲ ਤੇ ਸਰਕਾਰ ਹਰ ਇੱਕ ਤਰ੍ਹਾਂ ਦੀ ਕੋਸ਼ਿਸ਼ ਕਰਾਂਗੇ ਸਰਕਾਰ ਨੂੰ ਦਿਲਾਂ ਦੀ ਕੋਸ਼ਿਸ਼ ਵੀ ਕਰਾਂਗੇ ਸਾਡਾ ਸੇਲਾ ਬੰਦ ਕਰਨ ਦਾ ਮਕਸਦ ਇੱਕੋ ਹੀ ਹੈ ਵੀ ਸਰਕਾਰ ਸਾਡੀ ਗੱਲ ਸੁਣੇ ਸਾਡੀ ਇੰਡਸਟਰੀ ਚਲਾਵੇ ਨਸਤੀ ਨੂੰ ਬੰਦ ਕਰਾਉਣ ਵਾਲਾ ਨਾ ਤੁਰੇ ਮੰਤਰੀ ਜੀ ਕਰੀਬ